ਇਹਨੂੰ ਤਾਂ ਮੈਂ ਆਪਦੇ ਮੇਰੇ ਗੋਦੀਆਂ 'ਚ ਸੁੱਤੀ ਪਈ ਸੀ, ਇਹਨੂੰ ਮੈਂ ਆਪਦੇ ਕੋਲੇ ਕਰ ਲਿਆ, ਮੰਮਾ ਥੱਲੇ ਡੁੱਬ ਗਏ ਸੀ। ਪਹਿਲਾਂ ਮੈंने ਇਹਨੂੰ ਕਢਵਾਤਾ, ਫਿਰ ਮੈਂ ਆਪ ਨਿਕਲ ਗਈ, ਫਿਰ ਮੇਰੀ ਮੰਮੀ ਨੂੰ ਕਢਵਾਤਾ। ਫਿਰ ਲੋਕ ਤਾਂ ਵੀਡੀਓ ਬਣਾਈ ਜਾਂਦੇ ਸੀਗੇ, ਮਤਲਬ ਕਿ ਪਿੱਛੇ ਬੱਸ ਸੀਗੀ, ਉਹਨਾਂ ਨੇ ਸਾਰਿਆਂ ਨੇ ਵੀਡੀਓ ਬਣਾ ਰੱਖੀ ਸੀ। ਉਸ ਬੰਦੇ ਨੇ ਕਿਹਾ ਕਿ ਸਾਨੂੰ ਪੌੜੀਆਂ ਲਿਆਓ, ਕਿ ਬੱਚੇ ਆ ਛੋਟੇ ਛੋਟੇ ਆ, ਕਿ ਬੱਚਿਆਂ ਨੂੰ ਠੰਡ ਲੱਗੀ ਜਾਂਦੀ ਆ। ਫਿਰ ਉਹਨਾਂ ਨੇ ਪਹਿਲਾਂ ਤਾਂ ਕਿਸੇ ਨੇ ਮੰਨੀ ਨਹੀਂ, ਫਿਰ ਉਹਨਾਂ ਨੇ ਬਾਅਦ 'ਚ ਲਿਆ ਕੇ ਦਿੱਤੀ ਪੌਣੇ ਅੱਧੇ ਉੱਧੇ ਘੰਟੇ ਬਾਅਦ। ਪਹਿਲਾਂ ਤਾਂ ਕਿਸੇ ਨੇ ਕੀਤੀ ਨਹੀਂ, ਫਿਰ ਮੈਂ ਆਖਿਆ ਮੈਨੂੰ ਮੇਰੀ ਮੰਮਾ ਗਈ ਵਿੱਚ, ਫਿਰ ਬਾਅਦ 'ਚੋਂ ਕੀਤੀ 10-5 ਮਿੰਟਾਂ ਬਾਅਦ। ਮੈਂ ਰੋਣ ਲੱਗ ਗਈ, ਫਿਰ ਕੀਤੀ ਉਹਨਾਂ ਨੇ। ਮੈਂ ਸੀ, ਮੇਰੀ ਛੋਟੀ ਭੈਣ ਸੀ ਤੇ ਮੇਰੀ ਮੰਮੀ ਸੀ। ਅਸੀਂ ਸਾਡੇ ਨਾਨਕੇ ਜਾ ਰਹੇ ਸੀਗੇ ਚੁੱਗੇ ਕਲਾਂ। ਉੱਥੇ ਰਾਸਤੇ ਵਿੱਚ ਮੂਹਰੋਂ ਟਰੱਕ ਆਇਆ ਤੇ ਉਹਦੇ ਨਾਲ ਟਰੱਕ ਤਾਂ ਲੰਘ ਗਿਆ ਤੇ ਗੱਡੀ ਸੀ ਜਿਹੜੀ ਬੱਸ ਸੀ, ਉਹ ਫਿਸਲ ਗਈ ਤੇ ਉਹਦੇ ਵਿੱਚ ਡਿੱਗ ਪਈ। ਅਸੀਂ ਪਿਛਲੀ ਸੀਟ ਤੇ ਸੀਗੇ ਸਭ ਤੋਂ ਤੇ ਸਾਡਾ ਹੱਥ ਮਤਲਬ ਕਿ ਪੈਪ ਹੁੰਦੀ ਉਹਦੇ ਤੇ ਪੈ ਰਿਹਾ ਸੀ। ਇਹਨੂੰ ਤਾਂ ਮੈਂ ਆਪਦੇ ਮੇਰੇ ਗੋਦੀਆਂ 'ਚ ਸੁੱਤੀ ਪਈ ਸੀ, ਇਹਨੂੰ ਮੈਂ ਆਪਦੇ ਕੋਲੇ ਕਰ ਲਿਆ, ਮੰਮਾ ਥੱਲੇ ਡੁੱਬ ਗਏ ਸੀ। ਇੱਕ ਬੰਦਾ ਆਇਆ ਸੀਗਾ, ਉਹਨੇ ਕੰਚ ਤੋੜ ਕੇ ਉਹਦੀ ਬਾਂਹ ਟੁੱਟ ਗਈ ਸੀ। ਉਹਨਾਂ ਨੇ ਸਾਰਿਆਂ ਨੂੰ ਕੱਢਿਆ ਸੀ। ਪਹਿਲਾਂ ਮੈंने ਇਹਨੂੰ ਕਢਵਾਤਾ, ਫਿਰ ਮੈਂ ਆਪ ਨਿਕਲ ਗਈ, ਫਿਰ ਮੇਰੀ ਮੰਮੀ ਨੂੰ ਕਢਵਾਤਾ। ਉਸ ਤੋਂ ਬਾਅਦ ਇੱਕ ਫਿਰ ਲੋਕ ਤਾਂ ਵੀਡੀਓ ਬਣਾਈ ਜਾਂਦੇ ਸੀਗੇ, ਮਤਲਬ ਕਿ ਪਿੱਛੇ ਬੱਸ ਸੀਗੀ, ਉਹਨਾਂ ਨੇ ਸਾਰਿਆਂ ਨੇ ਵੀਡੀਓ ਬਣਾ ਰੱਖੀ ਸੀ। ਉਸ ਬੰਦੇ ਨੇ ਕਿਹਾ ਕਿ ਸਾਨੂੰ ਪੌੜੀਆਂ ਲਿਆਓ, ਕਿ ਬੱਚੇ ਆ ਛੋਟੇ ਛੋਟੇ ਆ, ਕਿ ਬੱਚਿਆਂ ਨੂੰ ਠੰਡ ਲੱਗੀ ਜਾਂਦੀ ਆ। ਫਿਰ ਉਹਨਾਂ ਨੇ ਪਹਿਲਾਂ ਤਾਂ ਕਿਸੇ ਨੇ ਮੰਨੀ ਨਹੀਂ, ਫਿਰ ਉਹਨਾਂ ਨੇ ਬਾਅਦ 'ਚ ਲਿਆ ਕੇ ਦਿੱਤੀ ਪੌਣੇ ਅੱਧੇ ਉੱਧੇ ਘੰਟੇ ਬਾਅਦ। ਉਹਨਾਂ ਨੇ ਜਦੋਂ ਪੌੜੀ ਲਿਆ ਕੇ ਦਿੱਤੀ, ਫਿਰ ਜਿਵੇਂ ਜਿਨ੍ਹਾਂ ਦੇ ਸੱਟਾਂ ਸੁੱਟਾਂ ਥੋੜ੍ਹੀਆਂ ਸੀ, ਬੱਚੇ ਸੀ, ਉਹਨਾਂ ਦੀ ਮੰਮੀਆਂ ਜਿਨ੍ਹਾਂ ਨੂੰ ਬਾਹਰ ਕੱਢ ਰੱਖਿਆ ਸੀ, ਉਹਨਾਂ ਨੂੰ ਉੱਧਰ ਲੈ ਗਏ, ਤਲਵੰਡੀ ਲੈ ਗਏ ਸੀਗੇ ਤੇ ਇੱਧਰ ਬਠਿੰਡੇ ਲੈ ਗਏ ਸੀ ਸਾਨੂੰ, ਤੇ ਮੰਮਾ ਹੋਰਾਂ ਨੂੰ ਇੱਧਰਲੇ ਹਸਪੀਟਲ ਚ ਲਿਆਏ ਸੀ।
ਤਲਵੰਡੀ।
ਹਾਂ, ਤਲਵੰਡੀ।
ਜਦੋਂ ਮੰਮਾ ਨੂੰ ਬਾਹਰ ਕੱਢਿਆ, ਮੰਮੀ ਕਿਵੇਂ ਸੀ ਉਦੋਂ? ਬੋਲ ਰਹੇ ਸੀ ਜਾਂ ਮੂੰਹ 'ਚ ਪਾਣੀ?
ਮੰਮੀ ਬੇਹੋਸ਼ ਹੋ ਰਹੇ ਸੀਗੇ ਤੇ ਉਹ ਜਿਵੇਂ ਜਦੋਂ ਕੱਢਿਆ ਮੰਮੀ ਨੂੰ, ਉਹਦਾ ਪਾਣੀ ਕੱਢ ਰਹੇ ਸੀਗੇ ਨੱਪ ਕੇ, ਪਾਣੀ ਵੀ ਥੋੜਾ ਬਹੁਤ ਹੀ ਨਿਕਲਿਆ ਸੀਗਾ।
ਤੁਸੀਂ ਮੰਮੀ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ? ਮੰਮੀ, ਤੁਸੀਂ ਉੱਪਰ ਸੀ, ਮੰਮੀ ਥੱਲੇ ਦੱਬੇ ਗਏ ਸੀ, ਕੀ ਹੋਇਆ?
ਮੰਮੀ ਜਦੋਂ ਮੇਰਾ ਤਾਂ ਪੈਪ ਨੂੰ ਹੱਥ ਪੈ ਗਿਆ ਸੀ ਤੇ ਮੰਮਾ ਫਿਸਲ ਕੇ ਥੱਲੇ ਵਗ ਗਏ ਸੀਗੇ। ਫਿਰ ਮੈਂ ਮੰਮਾ ਦਾ ਹੱਥ ਫੜ ਲਿਆ ਸੀਗਾ, ਥੋੜਾ ਦਿਖੀ ਜਾਂਦਾ ਸੀਗਾ, ਫਿਰ ਮੰਮਾ ਨੂੰ ਉੱਤੇ ਖਿੱਚ ਲਿਆ ਸੀਗਾ, ਪਰ ਮੰਮਾ ਕੁਝ ਬੋਲ ਨਹੀਂ ਰਹੇ ਸੀਗੇ।
ਲੋਕਾਂ ਨੇ ਕੀਤੀ ਮਦਦ ਉਸ ਮੌਕੇ ਤੇ?
ਪਹਿਲਾਂ ਤਾਂ ਕਿਸੇ ਨੇ ਕੀਤੀ ਨਹੀਂ, ਫਿਰ ਮੈਂ ਆਖਿਆ ਮੈਨੂੰ ਮੇਰੀ ਮੰਮਾ ਗਈ ਵਿੱਚ, ਫਿਰ ਬਾਅਦ ਚੋਂ ਕੀਤੀ 10-5 ਮਿੰਟਾਂ ਬਾਅਦ। ਮੈਂ ਰੋਣ ਲੱਗ ਗਈ, ਫਿਰ ਕੀਤੀ ਉਹਨਾਂ ਨੇ।
ਕਿੰਨੇ ਭੈਣ ਭਾਈ?
ਅਸੀਂ 6 ਭੈਣਾਂ ਗੀਆਂ, ਇੱਕ ਮੇਰੀ ਮਾਸੀ ਕੋਲ ਹੈ ਤੇ ਇੱਕ ਗੁਜ਼ਰ ਗਈ ਸੀ। ਹੁਣ ਅਸੀਂ 4 ਭੈਣਾਂ ਗੀਆਂ।
ਤੁਹਾਡਾ ਭਰਾ ਨਹੀਂ?
ਨਾ।
ਕੀ ਪਾਪਾ ਕੀ ਕਰਦੇ?
ਮੇਰੇ ਪਾਪਾ ਲੇਬਰ ਦਾ ਕੰਮ ਕਰਦੇ ਨੇ।
ਹਾਂਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਪ੍ਰੇਮ ਕੁਮਾਰ ਹੈ ਜੀ।
ਪ੍ਰੇਮ ਜੀ, ਕਿਵੇਂ ਹੋਈ ਸਾਰੀ ਘਟਨਾ? ਕਿੱਥੇ ਜਾ ਰਹੇ ਤੁਹਾਡੇ ਵਾਈਫ ਜੇ ਤੁਸੀਂ ਚੜਾ ਕੇ ਗਏ ਹੋ, ਤੁਹਾਡੇ ਨਾਲ ਕੀ ਗੱਲ ਕਰਕੇ ਗਏ ਲਾਸਟ?
ਹਾਂਜੀ।
ਕੀ ਗੱਲਾਂ ਬਾਤਾਂ ਹੋਈਆਂ, ਕਿੱਥੇ ਜਾ ਰਹੇ?
ਮੈਨੂੰ ਜੀ ਬੁਖਾਰ ਹੋ ਗਿਆ ਸੀ, ਮੈਂ ਆਖਿਆ ਨਾ ਮੈਂ ਟੀਕਾ ਲਵਾਇਆ ਹੂੰ। ਤੇ ਮੈਂ ਕਿਹਾ ਮੈਂ ਤੈਨੂੰ ਨਾਗਪੁਰ ਉਤਾਰਿਆ ਹੋਣਾ, ਕਹਿੰਦੀ ਤੂੰ ਟੀਕਾ ਲਵਾਇਆ। ਅਸੀਂ ਦੋ ਮੋਟਰਸਾਈਕਲ ਚੱਕੇ ਜੀ, ਮੈਂ ਤੇ ਮੇਰੇ ਭਤੀਜੇ ਨੇ, ਤੇ 20 ਕਿਲੋ ਚੌ ਇਹਨੇ ਉਹ ਬੰਨ ਲਏ ਨਾਲ ਜੀ ਬਾਜਰੀ ਵੀ ਮਾਂ ਵਾਸਤੇ ਲੈ ਕੇ ਜਾਊਂਗੀ। ਚਾਰਾਂ ਨੂੰ ਤਿਆਰ ਕਰ ਲਈ ਇਹਨਾਂ ਨੇ। ਦੋ ਤਾਂ ਕਹਿੰਦੇ ਅਸੀਂ ਜਾਣਾ ਨਹੀਂ। ਮੈਂ ਕਿਹਾ ਚਲੋ ਵੀ ਤੁਸੀਂ ਨਹੀਂ ਜਾਣਾ ਵੀ ਦੋ ਵਗ ਜਾਓ। ਇਹ ਕਹਿੰਦੇ ਡੈਡੀ ਕਿਵੇਂ ਕਰਾਂ? ਮੈਂ ਕਿਹਾ ਤੂੰ ਜਾ ਬੇਟਾ, ਚੱਲ ਕੋਈ ਨਹੀਂ, ਨਾਲ ਵਗ ਜਾ। ਉਤੋਂ ਕਰਕੇ ਜੀ ਮੈਂ ਇਹਨਾਂ ਨੂੰ ਨਾਗਪੁਰ ਆ ਕੇ ਚੜਾ ਗਿਆ ਇਹਨਾਂ ਨੂੰ, ਬੱਸ ਟੱਪ ਗਈ ਸੀ ਉਹ ਨਾਗਪੁਰ ਤੋਂ। ਉੱਥੋਂ ਆ ਕੇ ਜੀ ਬੱਸ ਪੁੱਛਿਆ ਵੀ 40 ਮਿੰਟਾਂ ਬਾਅਦ ਬੱਸ ਆਊਗੀ ਦੁਬਾਰੇ। ਮੈਂ ਆਖਿਆ ਵੀ ਇਹ ਭੁੱਖੀਆਂ ਮਰਦੀਆਂ ਜਾਣਗੀਆਂ, ਵੀ ਇਹਨਾਂ ਨੂੰ ਮੈਂ ਚੀਜ਼ ਲੈ ਕੇ ਦੇ ਦਾਂ ਕੋਈ। ਮੈਂ ਇਹਨਾਂ ਨੂੰ 50 ਰੁਪਏ ਦੀ ਚੀਜ਼ ਲੈ ਕੇ ਦੇਤੀ। ਉਧਰੋਂ ਬੱਸ ਆ ਗਈ ਜੀ। ਬੱਸ ਆਈ ਤੇ ਮੈਂ ਭੱਜ ਕੇ ਜਦੋਂ ਬੱਸ ਆ ਗਈ, ਮੈਂ ਉਹ ਤੋਂ ਬਕਾਇਆ ਵੀ ਨਹੀਂ ਲੈਤਾ ਜੀ। ਮੈਂ ਕਿਹਾ ਪਹਿਲਾਂ ਵੀ ਬੱਚੀਆਂ ਭੁੱਖੀਆਂ ਮਰਨਗੀਆਂ। ਮੈਂ ਪਹਿਲਾਂ ਕੇਲੇ ਫੜਾ ਗਿਆ ਜੀ ਇਹਨਾਂ ਨੂੰ। ਫੜਾ ਕੇ ਤੇ ਉਸ ਤੋਂ ਬਾਅਦ 3 ਕੁ ਘੰਟਿਆਂ ਬਾਅਦ ਮੇਰੇ ਕੋਲੇ ਫੋਨ ਆ ਗਿਆ ਜੀ। ਕਹਿੰਦੇ ਬਾਈ ਐਂ ਕਰਕੇ ਵੀ ਆਹ ਗੱਲ ਬਣ ਗਈ, ਬੇਟੀਆਂ ਘਬਰਾਈਆਂ ਹੋਈਆਂ ਨੇ ਬਹੁਤ ਜ਼ਿਆਦਾ। ਉਹਦੀ ਮੈਂ ਇਹਨਾਂ ਜ਼ਿਮੀਂਦਾਰਾਂ ਦੇ ਮੁੰਡੇ ਨੂੰ ਲੈ ਕੇ ਅਸੀਂ ਗੱਡੀ ਲੈ ਕੇ ਪਹੁੰਚ ਗਏ ਜੀ। ਵੀ ਕਹਿੰਦੇ ਵੀ ਤੁਸੀਂ ਬਠਿੰਡੇ ਨਾ ਆਓ, ਵੀ ਤੁਸੀਂ ਆਪਦੇ ਬੱਚੇ ਸੰਭਾਲੋ, ਵੀ ਗੁੜੀਆਂ ਸਹੀ ਨੇ। ਇਹਨਾਂ ਨਾਲ ਗੱਲ ਹੋ ਗਈ ਸੀ ਵੀ ਅਸੀਂ ਇਹਨਾਂ ਨੂੰ ਚਾਹ ਪਿਆਤੀ, ਬਿਸਕੁਟ ਖਵਾਤੇ ਜੀ, ਇਹ ਜਮਾਂ ਸਹੀ ਨੇ। ਫਿਰ ਸ਼ਾਮ ਨੂੰ ਅਸੀਂ ਜਾ ਕੇ ਇਹਨਾਂ ਨੂੰ ਜੀ ਇੱਥੇ ਨਵੇਂ ਪਿੰਡ ਲਿਆਏ ਸੀ। ਰਾਤ ਅਸੀਂ ਭੈਣ ਕੋਲੇ ਰਹਿ ਗਏ ਸੀ ਜੀ ਨਵੇਂ ਪਿੰਡ।
ਜਦੋਂ ਤੁਸੀਂ ਆਏ ਹੋ, ਘਰ ਵਾਲੀ ਨਾਲ ਗੱਲ ਹੋਈ ਉਦੋਂ ਡੈਥ ਹੋ ਚੁੱਕੀ ਸੀ ਜਦੋਂ ਤੁਹਾਨੂੰ ਪਤਾ ਲੱਗਾ?
ਨਹੀਂ ਜੀ, ਸਾਨੂੰ ਆਉਣ ਸਾਰ ਹੀ ਦਿਖਾਤਾ ਸੀ ਜੀ, ਡੈਥ ਹੋ ਚੁੱਕੀ ਸੀ ਜੀ।
ਕਿੰਨਾ ਕੁ ਔਖਾ ਲੱਗਦਾ ਹੁਣ ਜਦੋਂ ਭਾਣਾ ਵਾਪਰਿਆ?
ਔਖਾ ਤਾਂ ਹੁਣ ਲੱਗਦੀ ਜੀ।
ਚਾਰ ਕੁੜੀਆਂ ਤੁਹਾਡੇ ਕੋਲ।
ਬਸ ਪਤਾ ਨਹੀਂ ਕਿਵੇਂ ਬੈਠੇ ਆ। ਮੇਰੇ ਵਾਸਤੇ ਥੋੜੀ ਛੱਡ ਕੇ ਗਈ ਹੈ ਸਾਰੀ, ਬਰਾਬਰ ਕਮਾਉਂਦੀ ਸੀ ਜੀ।
ਕੀ ਕੰਮ ਕੀ ਕਰਦੇ ਸੀ ਤੁਸੀਂ? ਕੀ ਕੰਮ ਕਰਦੇ?
ਮੈਂ ਜੀ ਮਜ਼ਦੂਰੀ ਕਰਦਾ ਜੀ, ਦਿਹਾੜੀ।
ਉਹ ਵੀ ਨਾਲ ਕੰਮ?
ਹਾਂਜੀ, ਉਹ ਰੋਟੀ ਪਾਣੀ ਦੇ ਨਾਲ ਕੰਮ ਕਰਾਉਂਦੀ ਸੀ ਜੀ। ਮੈਨੂੰ ਪੈਸੇ ਵੀ ਦੇ ਕੇ ਆਈ ਹੈ ਜੀ ਘਰੇ 2000 ਰੁਪਇਆ, ਵੀ ਤੂੰ 500 ਫਲਾਨੀ ਬੁੜੀ ਦਾ ਦੇਣਾ, 250 ਫਲਾਨੀ ਦਾ, 250 ਫਲਾਨੀ ਦਾ, ਠੀਕ ਹੈ, ਵੀ 1500 ਤੂੰ ਇੱਕ ਬੁੜੀ ਦਾ ਦੇਣਾ, ਵੀ ਮੇਰੇ ਮਗਰ ਫੋਨ ਨਾ ਵੀ ਸਾਡੇ ਪੈਸੇ, ਮੈਨੂੰ ਫੋਨ ਨਾ ਕੋਈ ਬੁੜੀ ਕਰੇ।
ਕੀ ਕੰਮ ਕਰਦੇ ਜੀ?
ਆਹੀ ਨਾਲੇ ਪੈਲਸਾਂ ਪੂਲਸਾਂ 'ਚ, ਮਜ਼ਦੂਰੀ ਦਾ ਕੰਮ ਹੀ ਕਰਦੇ ਸੀ ਜੀ। ਮੈਨੂੰ ਕਹਿੰਦੀ ਮੇਰੇ ਮਗਰ ਫੋਨ ਨਾ ਆਵੇ। ਇਹਨਾਂ ਦੂਜਿਆਂ ਨੂੰ ਕਹਿੰਦੀ ਤੁਸੀਂ ਜਾਂਦੀਆਂ ਨਹੀਂ, ਮੈਨੂੰ ਫੋਨ ਨਾ ਕਰਿਓ, ਠੀਕ ਹੈ। ਮੈਂ ਕਿਹਾ ਵੀ ਤੂੰ ਐ ਕਰ।
ਕਿੱਥੇ ਰਹੇ ਸੀ?
ਇਹ ਚੁੱਗੇ ਕਲਾਂ ਮੇਰੇ ਆਪਦੀ ਮਾਂ ਕੋਲ ਜਾ ਰਹੇ ਸੀ।
ਆਪਣੇ ਸੌ ਪੇਕੇ ਜਾ ਰਹੇ?
ਹਾਂਜੀ, ਅਸੀਂ ਦੋ ਮੋਟਰਸਾਈਕਲ ਤੇ ਚੜਾ ਗਏ ਜੀ। ਇਹ ਕਹਿੰਦੇ ਡੈਡੀ ਜਾਵਾਂ ਕਿ ਨਾ? ਜੇ ਹੁਣ ਇਹ ਨਾ ਆਉਂਦੀ ਸਹੀ ਵੀ ਨਹੀਂ ਬਚਦੀ ਸੀ ਜੀ। ਮੈਂ ਕਿਹਾ ਚੱਲ ਤੂੰ ਜਾਇਆ। ਕਹਿੰਦੀ ਡੈਡੀ ਜੀ ਤਾਂ ਕਰਦਾ ਨਹੀਂ। ਇਹਨੂੰ ਕਹਿੰਦੀ ਤੂੰ ਤਾਂ ਚੱਲ ਹੀ ਚੱਲ ਨਾਲ। ਦੋ ਕਹਿੰਦੀ ਅਸੀਂ ਜਾਂਦੀਆਂ ਨੇ।
ਹੁਣ ਮੰਗ ਕੀ ਕਰਦੇ ਹੋ ਸਰਕਾਰ ਤੋਂ?
ਕੁਛ ਹੀ ਹੈ ਜੀ, ਬਸ ਦੇਖ ਲਓ ਜੀ ਕਿਵੇਂ ਹੋਊਗਾ। ਬੱਚੀਆਂ ਤਾਂ ਹੁਣ ਪਾਲਣੀਆਂ ਨੇ ਨਾ ਜੀ।
ਕੀ ਨਾਮ ਹੈ?
मेरा नाम बलवंत सिंह है जी।
ਅਸੀਂ ਕੀ ਕਹਿਣਾ ਚਾਹੋਗੇ, ਜਿਹੜਾ ਕੱਲ ਹਾਦਸਾ ਹੋਇਆ, ਤੁਹਾਡੇ ਪਿੰਡ ਦੀ ਵੀ ਮੌਤ ਸੀ, ਉਹਦੀ ਵੀ ਮੌਤ ਹੋਈ ਹੈ?
कल ये बहुत बड़ी दुर्घटना हुई है जी। इसमें हमारे गांव की एक मतलब परमजीत कौर थी, वाइफ ऑफ प्रेम सिंह की, और बहुत ही गरीब परिवार से संबंधित है ये। इनके पांच लड़की लड़की हैं, लड़का है नहीं, और खेती बाड़ी और मजदूरी का काम करते थे ये। तो घर की हालत बहुत ख़राब है और सरकार से गुजारिश है कि इनका कुछ सहायता करी जाए।
ਉਹ ਲੱਗਦਾ ਵੀ ਬੱਚੀ ਵੀ ਜਾਨ ਬਚ ਰਹੀ, ਇੱਕ ਆਪਦੀ ਭੈਣ ਬਚਾਈ, ਮਾਤਾ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ।
हाँ, बच्ची ने बहुत हिम्मत का काम किया जी। ठीक है, इनको सराहना होती है इसकी। छोटे बच्चे को इसने बचाया है। ठीक है, माँ को बचाने की कोशिश की थी लेकिन नहीं बचा पाई।
उसकी ਬਾਂਹ ਫੜ ਲਈ ਸੀ।
जो मालिक की मर्जी आगे। और सरकार से विनती है कि उनकी सहायता करी जा सकती है।